ਦੀਵਾਲੀ ਦੀ ਰਾਤ ਦੀਵੈ ਬਾਲੀਅਨ, ਦੀਵੈ ਬਾਲੀਅਨ। ਇਹ ਸ਼ਬਦ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਹਰ ਚੰਦਿਉਰੀ ਝਾਤ ਵਸਾਏ ਉਚਾਲੀਅਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਇਹ ਸ਼ਬਦ ਤਕਰੀਬਨ ਦੀਵਾਲੀ ਵਾਲੇ ਦਿਨ ਗੁਰਦੁਆਰਿਆਂ ਦੇ ਵਿੱਚ ਪੜ੍ਹਿਆ ਜਾਂਦਾ ਹੈ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਉੱਥੇ ਵੀ ਪੜ੍ਹਿਆ ਜਾਂਦਾ ਹੈ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਹੈ, ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਹੈ। ਇਹ ਭਾਈ ਗੁਰਦਾਸ ਜੀ ਦੀ ਉੱਨੀਵੀਂ ਵਾਰ ਦਾ ਵਾਰ ਦੀ ਛੇਵੀਂ ਪੌੜੀ ਹੈ। ਜ਼ਿਆਦਾਤਰ ਰਾਗੀ ਇਸ ਸ਼ਬਦ ਦਾ ਅਰਥ ਭਾਵ ਜਿਹੜਾ ਉਹ ਨਹੀਂ ਦੱਸਦੇ, ਜਿਹਦੇ ਕਰਕੇ ਸੰਗਤ ਕਈ ਵਾਰ ਮਿਸਗਾਈਡ ਵੀ ਹੋ ਜਾਂਦੀ ਹੈ। ਇਸ ਤਰ੍ਹਾਂ ਲੱਗ ਰਿਹਾ ਹੁੰਦਾ ਹੈ ਇਸ ਸ਼ਬਦ ਦੀ ਟੇਕ ਤੋਂ, ਪਹਿਲੀ ਪੰਕਤੀ ਤੋਂ, ਕਿ ਜਿਸ ਤਰ੍ਹਾਂ ਭਾਈ ਸਾਹਿਬ ਇਹ ਕਹਿ ਰਹੇ ਹੋਣ ਕਿ ਦੀਵਾਲੀ ਵਾਲੀ ਰਾਤ ਨੂੰ ਦੀਵੇ ਬਾਲਣੇ, ਦੀਵੇ ਬਾਲ ਲਓ ਜਾਂ ਦੀਵੇ ਬਾਲਣੇ ਚਾਹੀਦੇ ਹਨ। ਪਰ ਇਸ ਸ਼ਬਦ ਦਾ ਦੀਵਾਲੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਤਾਲੁਕ ਨਹੀਂ ਹੈ। ਇਹ ਛੇ ਪੰਕਤੀਆਂ ਦਾ ਸ਼ਬਦ ਹੈ। ਪੰਜ ਪੰਕਤੀਆਂ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਉਦਾਹਰਨਾਂ ਦਿੰਦੇ ਹਨ ਤੇ ਛੇਵੀਂ ਪੰਕਤੀ ਦੇ ਵਿੱਚ ਇਸ ਦਾ ਤਤਸਾਰ ਦੱਸਦੇ ਹਨ, ਗੁਰੂ ਦਾ ਸਿਧਾਂਤ ਦੱਸਦੇ ਹਨ ਇਸ ਸ਼ਬਦ ਦੇ ਵਿੱਚ। ਪਹਿਲੀ ਪੰਕਤੀ ਦੇ ਵਿੱਚ ਉਦਾਹਰਨ ਕੀ ਦਿੰਦੇ ਕਿ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਕਿ ਦੀਵਾਲੀ ਵਾਲੇ ਦਿਨ ਨੂੰ ਲੋਕ ਦੀਵੇ ਬਾਲਦੇ ਹਨ, ਪਰ ਉਹ ਦੀਵੇ ਜ਼ਿਆਦਾ ਦੇਰ ਤੱਕ ਜਗਦੇ ਨਹੀਂ ਰਹਿੰਦੇ। ਦੇਖਦੇ ਹਾਂ ਕਿ ਜਦੋਂ ਹੀ ਤੇਲ ਖਤਮ ਹੋ ਜਾਂਦਾ, ਦੀਵਾ ਬੁਝ ਜਾਂਦਾ ਹੈ। ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਦੂਸਰੀ ਐਗਜ਼ਾਮਪਲ ਦਿੰਦੇ, ਅਸਮਾਨ ਦੇ ਵਿੱਚ ਤਾਰੇ ਦਿਖਾਈ ਦਿੰਦੇ ਹਨ, ਪਰ ਜਿਸ ਤਰ੍ਹਾਂ ਹੀ ਲੋ ਲੱਗਦੀ ਹੈ ਤਾਰੇ ਦਿਖਾਈ ਦੇਣੋਂ ਬੰਦ ਹੋ ਜਾਂਦੇ, ਭਾਵ ਕਿ ਉਹ ਵੀ ਜ਼ਿਆਦਾ ਦੇਰ ਤੱਕ ਨਹੀਂ ਰਹਿੰਦੇ। ਤੀਸਰੀ ਐਗਜ਼ਾਮਪਲ ਦਿੰਦੇ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ, ਕਿ ਬਗੀਚੇ ਦੇ ਵਿੱਚ ਬੜੇ ਸੋਹਣੇ ਸੋਹਣੇ ਫੁੱਲ ਖਿੜੇ ਹੁੰਦੇ, ਮਾਲੀ ਆਉਂਦਾ ਚੁਣ ਚੁਣ ਕੇ ਉਹਨਾਂ ਨੂੰ ਤੋੜ ਲੈਂਦਾ। ਬਗੀਚੇ ਦੀ ਜਿਹੜੀ ਸੁੰਦਰਤਾ ਹੈ ਉਹ ਵੀ ਖਤਮ ਹੋ ਜਾਂਦੀ ਤੇ ਜਿਹੜੀ ਫੁੱਲਾਂ ਦੀ ਖੁਸ਼ਬੂ ਹੈ, ਉਹਨਾਂ ਦੀ ਸੁੰਦਰਤਾ ਹੈ, ਉਹ ਵੀ ਖਤਮ ਹੋ ਜਾਂਦੀ ਹੈ। ਅਗਲੀ ਐਗਜ਼ਾਮਪਲ ਚੌਥੀ ਦਿੰਦੇ, ਤੀਰਥ ਜਾਤੀ ਜਾਤ ਨੈਣ ਨਿਹਾਲੀਅਨ, ਕਿ ਲੋਕ ਤੀਰਥਾਂ ਦੇ ਉੱਤੇ ਜਾਂਦੇ ਪਰ ਉੱਥੇ ਹੀ ਬੈਠੇ ਨਹੀਂ ਰਹਿੰਦੇ। ਮੇਲੇ ਲੱਗਦੇ ਹੈ ਤੀਰਥਾਂ ਦੇ, ਦੋ ਚਾਰ ਦਸ ਇੰਨੇ ਕੁ ਦਿਨ ਲੱਗਦੇ, ਪੰਦਰਾਂ ਦਿਨ ਲੱਗਦੇ, ਪਰ ਉਹ ਵੀ ਜਿਹੜਾ ਹੈ ਖਤਮ ਹੋ ਜਾਂਦੇ ਹੈ, ਲੋਕ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ, ਭਾਵ ਕਿ ਉਹ ਵੀ ਜਿਹੜੀ ਰੌਣਕ ਹੈ ਜ਼ਿਆਦਾ ਦੇਰ ਤੱਕ ਨਹੀਂ ਰਹਿੰਦੀ।
ਅਗਲੀ ਐਗਜ਼ਾਮਪਲ ਦਿੰਦੇ ਪੰਜਵੀਂ, ਹਰ ਚੰਦਿਉਰੀ ਝਾਤ ਵਸਾਏ ਉਚਾਲੀਅਨ, ਕਿ ਆਕਾਸ਼ ਦੇ ਵਿੱਚ ਬੱਦਲਾਂ ਦੇ ਮਹੱਲ ਬਣੇ ਹੁੰਦੇ ਆ, ਪਰ ਉਹਨਾਂ ਦੀ ਵੀ ਕੋਈ ਹੋਂਦ ਨਹੀਂ ਹੁੰਦੀ। ਜਿਸ ਤਰ੍ਹਾਂ ਅਸੀਂ ਕੋਈ ਇਸ ਤਰ੍ਹਾਂ ਦਾ ਜਿਹੜੀ ਐਗਜ਼ਾਮਪਲ ਦੇ ਰਹੇ ਹਨ ਕਿ ਕੋਈ ਆਪਾਂ ਚੰਗਾ ਸੁਪਨਾ ਲੈਂਦੇ ਹਾਂ, ਆਪਣੇ ਮਨ ਦੇ ਅੰਦਰ ਵੱਡੇ ਵੱਡੇ ਜਿਹੜੇ ਹੈ ਮਹੱਲ ਬਣਾ ਲੈਂਦੇ ਹਾਂ, ਸੁਪਨਾ ਲੈਂਦੇ ਹਾਂ ਕਿ ਜਿਸ ਤਰ੍ਹਾਂ ਹੀ ਜਿਹੜਾ ਹੈ ਸਾਡਾ ਸੁਪਨਾ ਟੁੱਟਦਾ ਹੈ, ਫਿਰ ਅਸੀਂ ਉੱਥੇ ਆ ਜਾਂਦੇ ਹਾਂ। ਭਾਵ ਕਿ ਸੰਸਾਰ ਦੀ, ਭਾਈ ਸਾਹਿਬ ਦੱਸ ਕੀ ਰਹੇ ਕਿ ਸੰਸਾਰ ਦੀ ਜਿਹੜੀ ਹਰ ਚੀਜ਼ ਜਿਹੜੀ ਹੈ ਉਹ ਨਾਸ਼ਵਾਨ ਹੈ, ਕੋਈ ਵੀ ਚੀਜ਼ ਜਿਹੜੀ ਹੈ ਉਹ ਰਹਿਣ ਵਾਲੀ ਨਹੀਂ ਹੈ। ਜੋ ਗੁਰਮੁਖ ਇਸ ਨਾਸ਼ਵਾਨਤਾ ਨੂੰ ਪਹਿਚਾਣ ਲੈਂਦੇ ਹਨ, ਗੁਰਮੁਖ ਜਿਹੜੇ ਹੈ ਇਸ ਨਾਸ਼ਵਾਨਤਾ ਨੂੰ ਉਹ ਪਹਿਚਾਣ ਲੈਂਦੇ ਹਨ ਤੇ ਉਹ ਗੁਰੂ ਵੱਲ ਨੂੰ ਜਿਹੜਾ ਹੈ ਮੁਖ ਕਰਕੇ ਚੱਲਦੇ ਹਨ, ਭਾਵ ਕਿ ਗੁਰੂ ਦੀ ਗੱਲ ਨੂੰ ਮੰਨਦੇ ਹਨ, ਗੁਰੂ ਦੀ ਜਿਹੜਾ ਗੁਰੂ ਦਾ ਉਪਦੇਸ਼ ਹੈ ਉਸ ਨੂੰ ਹਿਰਦੇ ਦੇ ਵਿੱਚ ਵਸਾ ਲੈਂਦੇ ਹਨ ਤੇ ਆਪਣਾ ਜਿਹੜਾ ਜੀਵਨ ਹੈ ਉਹਦੇ ਅਨੁਸਾਰ ਹੀ ਜਿਹੜਾ ਹੈ ਆਪਣਾ ਜੀਵਨ ਬਤੀਤ ਕਰਦੇ ਹਨ। ਸ਼ਬਦ ਨੂੰ ਹਿਰਦੇ ਵਿੱਚ ਸੰਭਾਲਦੇ ਰਹਿੰਦੇ ਸੰਭਾਲ ਲੈਂਦੇ ਹਨ, ਜਿਹਦੇ ਕਰਕੇ ਉਹਨਾਂ ਨੂੰ ਸਦੀਵੀ ਜਿਹੜੀ ਹੈ ਆਤਮਿਕ ਅਡੋਲਤਾ, ਆਤਮਿਕ ਸ਼ਾਂਤੀ, ਆਤਮਿਕ ਸੁੱਖ ਜਿਹੜਾ ਹੈ ਉਹਨਾਂ ਨੂੰ ਸਦੀਵੀ ਜਿਹੜਾ ਹੈ ਉਹ ਪ੍ਰਾਪਤ ਹੋ ਜਾਂਦਾ ਹੈ। ਜਿੰਨੀ ਵੀ ਸੰਸਾਰ ਦੀਆਂ ਚੀਜ਼ਾਂ ਹੈ ਇਹ ਸਾਡੇ ਨਾਲ ਨਹੀਂ ਜਾਣੀਆਂ। ਸਾਡਾ ਸਰੀਰ ਵੀ ਜਿਹੜਾ ਹੈ ਇੱਥੇ ਸੜ ਜਾਣਾ ਹੈ, ਜੇ ਨਾਲ ਜਾਣਾ ਹੈ ਤਾਂ ਇਹ ਸ਼ਬਦ ਜਾਣਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦੱਸ ਰਹੇ ਹਨ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੇ, ਤਹ ਕੇਵਲ ਨਾਮ ਸੰਗ ਤੇਰੇ ਚਲੇ। ਕਿ ਜਿੱਥੇ ਮਾਤਾ ਪਿਤਾ, ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਸਹਾਈ ਨਹੀਂ ਹੋਣੇ, ਉੱਥੇ ਇਹ ਸ਼ਬਦ ਨੇ ਸਹਾਈ ਹੋਣਾ ਹੈ। ਸਰੀਰ ਨੇ ਇੱਥੇ ਸੜ ਜਾਣਾ ਹੈ, ਹਰ ਚੀਜ਼ ਇੱਥੇ ਰਹਿ ਜਾਣੀ ਹੈ, ਪਰ ਇਹ ਜਿਹੜਾ ਸ਼ਬਦ ਹੈ ਇਹ ਨਾਲ ਜਾਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਹਨ, ਅਗਨ ਨਾ ਦਹੇ ਪਵਨ ਨਹੀਂ ਮਗਨੇ, ਤਸਕਰ ਨੇਰ ਨਾ ਆਵੇ, ਰਾਮ ਨਾਮ ਧਨ ਕਰ ਸੰਚਿਉਨੀ, ਸੋ ਧਨ ਕਤਹੂ ਨਾ ਜਾਵੇ। ਕਿ ਇਹ ਸ਼ਬਦ ਨੂੰ ਜਿਹੜਾ ਹੈ, ਇਹ ਰੱਬੀ ਬਾਣੀ ਨੂੰ, ਇਲਾਹੀ ਬਾਣੀ ਨੂੰ ਨਾ ਤਾਂ ਕੋਈ ਅੱਗ ਸਾੜ ਸਕਦੀ ਹੈ, ਨਾ ਹਵਾ ਉਡਾ ਕੇ ਲੈ ਕੇ ਜਾ ਸਕਦੀ ਹੈ, ਤੇ ਨਾ ਹੀ ਇਸ ਨੂੰ ਜਿਹੜਾ ਹੈ ਕੋਈ ਠੱਗ, ਕੋਈ ਚੋਰ ਇਸ ਨੂੰ ਚੁਰਾ ਸਕਦਾ ਹੈ। ਤਾਂ ਗੁਰੂ ਸਾਹਿਬ ਸਾਨੂੰ ਉਪਦੇਸ਼ ਦਿੰਦੇ ਹੈ ਕਿ ਤੁਸੀਂ ਇਸ ਦੌੜ ਭਰੀ ਜ਼ਿੰਦਗੀ ਦੇ ਵਿੱਚ, ਕਲਯੁੱਗ ਦੇ ਵਿੱਚ ਸ਼ਾਂਤੀ ਪ੍ਰਾਪਤ ਕਰਨੀ ਹੈ, ਇਸ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਵੀ ਜਿਹੜਾ ਤੁਹਾਡੇ ਨਾਲ ਜਾਣਾ ਹੈ। ਤੇ ਕਹਿੰਦੇ ਕਿ ਕਲਯੁੱਗ ਕਾ ਧਰਮ ਕਹੋ ਤੁਮ ਭਾਈ, ਕਿਵ ਛੂਟੇ ਹਮ ਛੁਟਕਾਕੀ, ਹਰ ਹਰ ਜਪ ਬੇੜੀ ਹਰ ਤੁਲਹਾ, ਹਰ ਜਪਿਓ ਤੈਰ ਤਰਾਕੀ। ਇਹ ਜਿਹੜਾ ਨਾਮ ਹੈ, ਇਹ ਸ਼ਬਦ ਹੀ ਹੈ, ਇਹੀ ਬੇੜੀ ਔਰ ਤੁਲਹਾ ਹੈ ਜਿਹਨੇ ਤੁਹਾਨੂੰ ਇਸ ਸੰਸਾਰ ਤੇ ਜਿਹੜਾ ਹੈ ਅਗਲੇ ਸੰਸਾਰ ਦੇ ਵਿੱਚ ਵੀ ਤੁਹਾਡਾ ਜਿਹੜਾ ਹੈ ਪਰਲੋਕ ਦੇ ਵਿੱਚ ਵੀ ਇਹਨੇ ਸਹਾਈ ਹੋਣਾ ਹੈ। ਤੇ ਇਹਨੂੰ ਇਕੱਠਾ ਕਰਨ ਨੂੰ ਕਹਿ ਰਿਹਾ ਗੁਰੂ ਸਾਹਿਬ, ਕਹਿੰਦੇ ਵੀ ਜਪ ਤਪ ਕਾ ਬਨ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ, ਐਸਾ ਪੰਥ ਸੁਹੇਲਾ। ਵੀ ਇਹਨੂੰ ਇਕੱਠਾ ਕਰੋ, ਇਹ ਪਰਮਾਤਮਾ ਦਾ ਨਾਮ ਨੂੰ ਇਕੱਠਾ ਕਰੋ। ਬਾਕੀ ਇਹ ਜਿਹੜਾ ਸ਼ਬਦ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਜਿਸ ਨੂੰ ਜਿਹੜਾ ਹੈ ਟੇਕ ਬਣਾਇਆ ਜਾਂਦਾ ਹੈ ਇਸੇ ਪੰਕਤੀ ਨੂੰ, ਇਸ ਦਾ ਜਿਹੜਾ ਹੈ ਦੀਵਾਲੀ ਵਾਲੇ ਦਿਨ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਾਸਤਾ ਨਹੀਂ ਹੈ। ਨਾ ਹੀ ਭਾਈ ਸਾਹਿਬ ਤੁਹਾਨੂੰ ਇਹ ਕਹਿ ਰਹੇ ਹਨ ਕਿ ਤੁਸੀਂ ਦੀਵਾਲੀ ਵਾਲੀ ਰਾਤ ਨੂੰ ਜਿਹੜਾ ਹੈ ਦੀਵੇ ਬਾਲਣੇ ਹਨ। ਅੱਜ ਜਦੋਂ ਅਸੀਂ ਇਹ ਸ਼ਬਦ ਨੂੰ ਵਾਰ-ਵਾਰ ਸੁਣਦੇ ਹਾਂ ਦੀਵਾਲੀ ਵਾਲੇ ਦਿਨ, ਤੇ ਅਸੀਂ ਜਿਹੜਾ ਹੈ ਦੀਵੇ ਬਾਲਣ ਤੱਕ ਹੀ ਜਿਹੜਾ ਸੀਮਿਤ ਰਹਿ ਗਏ ਹਾਂ, ਇਸ ਤੋਂ ਅੱਗੇ ਵਧ ਹੀ ਨਹੀਂ ਪਾ ਰਹੇ। ਜੋ ਬੰਦੀ ਛੋੜ ਦਿਵਸ ਦਾ ਸਾਨੂੰ ਜਿਹੜਾ ਹੈ ਉਸ ਦਿਨ ਅਸੀਂ ਆਪਣੇ ਸ਼ਾਨ ਮਤੇ ਇਤਿਹਾਸ ਨੂੰ ਯਾਦ ਕਰਨਾ ਹੁੰਦਾ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਹੁੰਦਾ ਹੈ, ਇਹ ਵਹਿਮਾਂ ਭਰਮਾਂ ਪਖੰਡਾਂ ਤੋਂ ਉੱਪਰ ਉੱਠਣਾ ਹੁੰਦਾ ਹੈ, ਇਹਨਾਂ ਨੂੰ ਛੱਡਣਾ ਹੁੰਦਾ ਹੈ, ਸਾਰੇ ਬੰਧਨਾਂ ਤੋਂ ਮੁਕਤੀ ਪ੍ਰਾਪਤ ਕਰਨੀ ਹੁੰਦੀ ਹੈ। ਉਹ ਨਾ ਕਰਕੇ ਅਸੀਂ ਜਿਹੜਾ ਹੈ ਦੀਵੇ ਬਾਲਣ ਤੱਕ ਹੀ ਸੀਮਿਤ ਹੁੰਦੇ ਜਾ ਰਹੇ ਹਾਂ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਜਿਹੜਾ ਹੈ ਲੱਗੇ ਹੋਏ ਹਨ ਜਿਹੜੇ ਸਿੱਖੀ ਨੂੰ ਢਾਹ ਲਾਉਣਾ ਚਾਹੁੰਦੇ ਹਨ। ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਪੰਕਤੀ ਚੁੱਕਦੇ ਹਨ ਤੇ ਉਹ ਜਿਹੜਾ ਹੈ ਦੱਸ ਕੇ ਲੋਕਾਂ ਨੂੰ ਮਿਸਗਾਈਡ ਕਰਦੇ ਰਹਿੰਦੇ ਹਨ। ਜਦੋਂ ਤੱਕ ਅਸੀਂ ਪੂਰੇ ਸ਼ਬਦ ਨੂੰ ਨਹੀਂ ਪੜ੍ਹਦੇ, ਕਿਉਂਕਿ ਬਹੁਤ ਸਾਰੀ ਬਾਣੀ ਜਿਹੜੀ ਹੈ ਜਿਹਦੇ ਵਿੱਚ ਪਹਿਲੇ ਗੁਰੂ ਸਾਹਿਬਾਨ ਨੇ ਦੱਸਿਆ ਕਿ ਇਹ ਲੋਕ ਇਸ ਤਰ੍ਹਾਂ ਕਹਿ ਰਹੇ ਹਨ, ਫਿਰ ਜਾ ਕੇ ਆਪਣਾ ਨਿਰਣਾ ਦਿੱਤਾ ਹੈ, ਉਸ ਦਾ ਤੱਤਸਾਰ ਦਿੱਤਾ ਵੀ ਅਸਲ ਗੱਲ ਇਹ ਹੈ। ਜਿਸ ਤਰ੍ਹਾਂ ਭਾਈ ਸਾਹਿਬ ਨੇ ਪਹਿਲੇ ਪੰਜ ਐਗਜ਼ਾਮਪਲਾਂ ਦਿੱਤੀਆਂ, ਫਿਰ ਛੇਵੇਂ ਦੇ ਵਿੱਚ ਜਾ ਕੇ ਗੁਰੂ ਦਾ ਸਿਧਾਂਤ ਦੱਸਿਆ ਹੈ ਵੀ ਆਹ ਹੈ ਗੱਲ ਜਿਹੜਾ ਹੈ। ਜਪਜੀ ਸਾਹਿਬ ਦਾ ਤੁਸੀਂ ਪਾਠ ਕਰਦੇ ਹੋ, ਇੱਕ ਐਗਜ਼ਾਮਪਲ ਦੇ ਰਿਹਾ, ਜਿਸ ਤਰ੍ਹਾਂ ਹੁੰਦਾ ਕਿ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਦੀਵਾਨ। ਇੱਥੇ ਤੱਕ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਇਹਦਾ ਅਰਥ ਕੀ ਨਿਕਲਦਾ ਕਿ ਸੰਸਾਰ ਜਿਹੜੇ ਹੈ ਮਾਇਆ ਦੀ ਪ੍ਰਸਤੁਤੀ ਹੋਈ, ਉਹਦੇ ਤਿੰਨ ਪੁੱਤਰ ਹੋਏ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਭਾਵ ਕਿ ਇੱਕ ਬ੍ਰਹਮਾ, ਇੱਕ ਵਿਸ਼ਨ ਤੇ ਇੱਕ ਮਹੇਸ਼। ਕਿ ਇੱਕ ਜਿਹੜਾ ਜਿਸ ਤਰ੍ਹਾਂ ਦੁਨੀਆ ਦੇ ਲੋਕ ਕਹਿੰਦੇ ਵੀ ਇੱਕ ਜਿਹੜਾ ਹੈ ਪੈਦਾ ਕਰਦਾ, ਦੂਸਰਾ ਰਿਜ਼ਕ ਦਿੰਦਾ, ਤੀਸਰਾ ਫਿਰ ਨਿਵਾਰਨ ਕਰਦਾ। ਤੇ ਅਗਲੀ ਪੰਕਤੀ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਹੈ ਇਹਨਾਂ ਤਿੰਨਾਂ ਦੇ ਉੱਤੇ ਜਿਹੜਾ ਹੈ ਕੰਡੈਮਨ ਕਰ ਦਿੱਤਾ ਇਹਨਾਂ ਨੂੰ ਕਿ ਨੇ ਜਿਵ ਤਿਸ ਭਾਵੇ ਤਿਵੇਂ ਚਲਾਵੇ, ਜਿਵ ਹੋਵੇ ਫਰਮਾਨ। ਕਿ ਜਿਸ ਤਰ੍ਹਾਂ ਇੱਕ ਨੂੰ ਭਾਉਂਦਾ ਹੈ, ਜਿਸ ਤਰ੍ਹਾਂ ਇੱਕ ਨੂੰ ਚੰਗਾ ਲੱਗਦਾ, ਉਸੇ ਤਰੀਕੇ ਨਾਲ ਹੁੰਦਾ। ਇਹ ਤਿੰਨੋਂ ਜਿਹੜਾ ਹੈ they are ਨਨ, ਇਹ ਕੁਛ ਨਹੀਂ ਹੈ ਜੋ ਹੈ। ਪਰ ਜਿਨ੍ਹਾਂ ਨੇ ਲੋਕਾਂ ਨੂੰ ਮਿਸਗਾਈਡ ਕਰਨਾ ਹੈ, ਉਹ ਜਿਹੜਾ ਹੈ ਅਗਲੀ ਪੰਕਤੀ ਜਿਹਦੇ ਵਿੱਚ ਗੁਰੂ ਸਾਹਿਬ ਨੇ ਜਿਹੜਾ ਹੈ ਨਿਰਣੈ ਦਿੱਤਾ ਹੈ, ਉਹ ਨਹੀਂ ਸੁਣਾਉਣੀ ਉਹਨਾਂ ਨੇ। ਇਸ ਕਰਕੇ ਸਾਨੂੰ ਗੁਰਬਾਣੀ ਨੂੰ ਖੁਦ ਪੜ੍ਹਨਾ ਚਾਹੀਦਾ ਹੈ, ਖੁਦ ਜਿਹੜਾ ਹੈ ਸਹਿਜੇ ਸਹਿਜੇ ਵਿਚਾਰ ਕੇ ਪੜ੍ਹਨਾ ਹੈ। ਜਦੋਂ ਅਸੀਂ ਵਿਚਾਰ ਕੇ ਬਾਣੀ ਨੂੰ ਪੜ੍ਹਾਂਗੇ, ਉਹਦੇ ਲਿਟਰਲ ਮੀਨਿੰਗ ਨੂੰ ਸਮਝ ਕੇ, ਉਹਦੇ ਅਰਥ ਭਾਵ ਨੂੰ ਸਮਝ ਕੇ ਪੜ੍ਹਾਂਗੇ, ਤਾਂ ਫਿਰ ਸਾਨੂੰ ਜਿਹੜੀ ਹੈ ਬਾਣੀ ਕੰਠ ਵੀ ਹੋਏਗੀ, ਫਿਰ ਸਾਨੂੰ ਕੋਈ ਜਿਹੜਾ ਹੈ ਮਿਸਲੀਡ ਨਹੀਂ ਕਰ ਸਕੇਗਾ, ਮਿਸਗਾਈਡ ਨਹੀਂ ਕਰ ਸਕੇਗਾ ਫਿਰ ਸਾਨੂੰ।
ਵੀਡੀਓ ਚੰਗੀ ਲੱਗੇ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ Sukhdev Singh Tahli ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।